ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਭੁੱਲਰ ਮਹੱਲੇ ਦੀ ਹਾਜ਼ਰੀ। ਅਕਾਲ ਤਖਤ ਸਿੰਘ ਸਾਹਿਬ ਸ੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਸਾਹਿਬ ਜੀ ਮਹੱਲਿਆਂ ਦੇ ਵਿੱਚ ਹਾਜ਼ਰੀਆਂ ਭਰ ਰਹੇ ਨੇ। ਨਗਰ ਭੁੱਲਰ ਛਾਉਣੀ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਪਾਵਨ ਸਥਾਨਾਂ ਤੇ ਮਹੱਲਿਆਂ ਦੀ ਹਾਜ਼ਰੀ ਹੋਣ ਲੱਗੀ ਨਗਰ ਭੁੱਲਰ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਰਣਜੀਤ ਸਿੰਘ ਜੀ, ਤੁਸੀਂ ਵੀ ਆਏ ਜੇ ਭੁੱਲਰ ਨਗਰ?
ਤੇ ਗਾਂਹ ਜਾਣਗੇ ਤੇ ਪੰਜਾਬੀ ਪਛਾਣ ਰਹਿ ਗਈ, ਨਹੀਂ ਪੰਜਾਬੀ ਸੁਣਨੀ।
ਨਗਰ ਭੁੱਲਰ ਮਹੱਲੇ ਦੀ ਹਾਜ਼ਰੀ। ਸਾਧ ਸੰਗਤ ਜੀ, ਦਰਸ਼ਨ ਕਰੀਏ ਗੁਰੂ ਕੇ ਖਾਲਸੇ ਦੇ। ਪਿੱਛੇ ਪਿੱਛੇ ਹੋ ਜਾਓ ਵਾਹਿਗੁਰੂ ਜੀ, ਪਿਛਾਂ ਪਿਛਾਂ ਹੋ ਜਾਓ, ਪਿੱਛੇ ਪਿੱਛੇ ਹੋ ਜਾਓ ਵਾਹਿਗੁਰੂ ਜੀ, ਪਿੱਛੇ ਪਿੱਛੇ।